ਗੁਰੂ ਰੂਪ 사త్సੰਗ ਜੀਓ ਫਤੇ ਪ੍ਰਵਾਨ ਕਰਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੰਦਾਜ਼ਨ 1011 ਦਿਨ ਤੋਂ ਦਾਸ ਇੱਕ ਲੜੀਵਾਰ ਵਿਚਾਰ ਆਪ ਨੂੰ ਸਰਵਨ ਕਰਾ ਰਿਹਾ ਸੋ ਦਰ ਕਿਹਾ ਸੋ ਘਰ ਕਿਹਾ ਜੇ ਤਵੇ ਸਰਬ ਸਮਾਲੇ ਵਾਜੇ ਨਾਦ ਅਨੇਕ ਅ ਸੰਖਹ ਕیتے ਵਾਵਣਾਰੇ ਗਨੇ ਭੋਪੇਂਦਰ ਸਿੰਘ ਜੀ ਤੁਹਾਨੂੰ ਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸਾਦਤ ਬਾਰੇ ਵਿਸਤਾਰ ਸਹਿਤ ਇਤਿਹਾਸ ਦੇ ਪੰਨਿਆਂ ਦੇ ਚੋਂ ਬੜੇ ਕੁਝ ਅਸਲੂਬੇ ਨਾਲ ਸਰਵਨ ਕਰਾਰੇ ਸਨ ਸਿਰਫ ਇੱਕ ਨੁਕਤਾ ਰੱਖ ਕੇ ਮੈਂ ਅੱਗੇ ਚੱਲਾਂ ਆਦ ਕਾਲ ਤੋਂ ਸਤ ਤੇ ਸਤਾ ਦੀ ਬਣੀ ਨਹੀਂ ਹੈ ਕਰੀਬਨ ਕਰੀਬਨ ਸਤਾ ਸਤ ਨੂੰ ਪਸੰਦ ਹੀ ਨਹੀਂ ਕਰਦੀ ਰਹੀ ਕਿਉਂਕਿ ਸਤਾ ਖੜੀ ਝੂਠ ਤੇ ਹੈ ਫਰੇਪ ਤੇ ਖੜੀ ਹੈ ਉਹ ਖੇਤ ਤੇ ਖੜੀ ਹੈ ਦੂਜੇ ਨੂੰ ਜਿੱਤਣ ਤੇ ਖੜੀ ਹੈ ਇਸ ਵਾਸਤੇ ਵਕਤੀ ਤੌਰ ਤੇ ਤੇ ਝੂਠ ਝੂਠ ਜਿਹੜਾ ਜਿੱਤਦਾ ਰਿਹਾ ਹੈ ਜਿੱਤਦਾ ਰਿਹਾ ਹੈ ਕਈ ਕਈ ਝੂਠੇ ਹੈ RAM ਸੱਚੇ ਨੇ ਪਰ ਕਹਿ ਕਈ ਨੇ 14 ਸਾਲ ਦਾ ਬਨਵਾਸ ਦੇ ਹੀ ਦਿੱਤਾ ਹੈ ਝੂਠ ਦੀ ਜਿੱਤ ਦਿਸਦੀ ਪਈ ਹੈ ਕੰਸ ਜ਼ਾਲਮ ਹੈ ਝੂਠਾ ਹੈ 크੍ਰਿਸ਼ਨ ਸਤਵਾਦੀ ਨੇ ਉਹਦੇ ਮਾਤਾ ਪਿਤਾ ਦੇਵਕੀ ਤੇ ਬਾਸਦੇ ਹੋ ਸਤਵਾਦੀ ਨੇ ਪਰ ਕੰਸ ਨੇ ਤੇ ਜੇਲ ਦੇ ਚ ਪਾਈ ਦਿੱਤਾ ਵਕਤ ਹੀ ਤੌਰ ਤੇ ਝੂਠ ਦੇ ਜਿੱਤੋਂ ਦੇ ਪ੍ਰਹਲਾਦ ਸੱਚ ਤੇ ਖੜਾ ਹੈ ਹਰ ਨਾਕਸ਼ ਝੂਠ ਤੇ ਖੜਾ ਹੈ ਪਰ ਜਦ ਪ੍ਰਹਲਾਦ ਨੂੰ ਭੁੱਖਾ ਪਿਆਸਾ ਜੇਲ੍ਹ ਵਿੱਚ ਰੱਖਿਆ ਹੋਵੇਗਾ ਪਹਾੜਾਂ ਤੋਂ ਸੁਟਿਆ ਹੋਵੇਗਾ ਤਰ੍ਹਾਂ ਤਰ੍ਹਾਂ ਦੇ ਤਸੀਹੇ ਦਿੱਤੇ ਹੋਣਗੇ ਸਾਫ਼ ਦਿਸਦਾ ਪਏ ਹੋਵੇਗਾ ਝੂਠ ਦੀ ਜਿੱਤ ਹੋਈ ਜਿੱਤ ਹੋਈ ਇਸੇ ਤਰੀਕੇ ਦੇ ਨਾਲ ਹੋਰ ਅੱਗੇ ਚਲੋ ਈਸਾ ਸੱਚ ਤੇ ਖੜੇ ਨੇ ਪਰ ਸੱਚ ਤੇ ਸੂਲੀ ਤੇ ਟੰਗੇ ਹੋਇਆ ਤੇ ਝੂਠ ਤਮਾਸ਼ਾ ਪਿਆ ਦੇਖਦਾ ਏ ਝੂਠ সিংহাসਨ ਤੇ ਝੂਠ সিংহাসਨ ਤੇ ਬੈਠਾ ਸੱਚ ਦਾ ਰਹਿਬਰ ਸੁਖਰਾ ਉਹਨੂੰ ਜ਼ਹਿਰ ਦਾ ਪਿਆਲਾ ਦੇ ਕੇ ਤੜਪਾ ਕੇ ਮਾਰੇ ਆ ਜਾ ਰਹੇ ਹੇ। ਦਿਸਦੇ ਵਕਤ ਹੀ ਤੌਰ ਤੇ ਤੇ ਝੂਠ ਦੇ ਜਿੱਤ ਆਉਂਦੇ। ਬਾਬਰ ਸਿੰਘਾਸਣ ਤੇ ਬੈਠਾ। ਗੁਰੂ ਨਾਨਕ ਬਾਬਲ ਦੀ ਜੇਲ੍ਹ ਦੇ ਚਣੇ। ਜਹਾਂਗੀਰ ਸਿੰਘਾਸਣ ਤੇ ਬੈਠਾ। ਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਤੱਤੀ ਤਵੀ ਰਹੇ ਨੇ। ਜਹਾਂਗੀਰ ਸਿੰਘਾਸਣ ਤੇ ਬੈਠਾ ਹੈ 6ਵੇਂ ਪਾਦਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਗਵਾਲੀਅਰ ਦੀ ਜੇਲ੍ਹ ਵਿੱਚ ਬੰਦ ਹੈ ਝੂਠ ਤੇ ਸਿੰਘਾਸਣ ਤੇ ਬੈਠਾ ਝੂਠਾ ਔਰੰਗਜ਼ੇਬ ਸੱਚ ਚਾਂਦਨੀ ਚੌਕ ਦੇ ਵਿੱਚ ਸ਼ਹੀਦ ਹੋ ਰਿਹਾ ਹੈ ਜਲਾਦ ਗਰਦਨ ਉਡਾ ਰਹਿਣ ਝੂਠਾ ਸੋਬਾ ਸਰਹੰਦ ਉਹ ਤੇ ਸਿੰਘਾਸਣ ਤੇ ਬੈਠਾ ਹੈ ਪਰ ਧਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ 마ਸੂਮ ਲਾਡਲੇ ਸੱਚ ਦੇ ਮਜੱਸਮੇ ਦੀਵਾਰਾਂ ਦੇ ਚਿਣੇ ਜਾਏ ਹੁਣ ਮੈਂ ਇੰਨੇ ਹੀ ਟੂਕ ਦੌਰ ਆਖੇ ਥਾ ਕਿ ਮੈਂ ਲੜੀ ਜੋ ਛੇੜੀ ਹੋਈ ਸੀ ਉਹ ਅਰਜ਼ ਕਰਾਂ ਵਕਤੀ ਤੌਰ ਤੇ ਝੂਠ ਦੀ ਜਿੱਤ ਆਉਂਦੀ ਹੈ ਲੇਕਨ ਕੋੜ ਨੇ ਖੋਟੇ ਨਾਨਕਾ ਔੜਕ ਸੱਚ ਰਹੇ ਬਾਬਰ ਨੂੰ ਤੇ ਅੱਜ ਕੋਈ ਪੁੱਛਣ ਵਾਲਾ ਨਹੀਂ ਗੁਰੂ ਨਾਨਕ ਦੀ ਜੈ ਜੈਕਾਰ ਸਾਰੀ ਦੁਨੀਆ 'ਚ ਜਹਾਂਗੀਰ ਦੀ ਕਬਰ ਤੇ ਤੇ ਅੱਜ ਦੀਵਾ ਜਲਾਣ ਵਾਲਾ ਵੀ ਕੋਈ ਨਹੀਂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਜੈ ਜੈਕਾਰ ਉਹਨਾਂ ਦਾ ਸੰਦੇਸ਼ ਉਪਦੇਸ਼ ਘਰ ਘਰ ਦੇਚ ਪੜਿਆ ਰਜਾਰਿਆ ਸਾਰੀ ਦੁਨੀਆ ਚ ਕਾਇਆ ਜਾ ਰਿਹਾ ਇੱਕ ਦਫਾ ਬੰਬੇ ਤੋਂ ਬਾਈ ਰੋਡ ਹਜ਼ੂਰ ਸਾਹਿਬ ਮੈਂ ਜਾ ਰਿਹਾ ਸੀ ਰਸਤੇ ਚ ਔਰੰਗਾਬਾਦ ਆਉਂਦਾ ਤੇ ਔਰੰਗਾਬਾਦ ਤੋਂ ਪਹਿਲੇ ਆਉਂਦਾ ਹੈ ਖੁਲਦਾਬਾਦ ਖੁਲਦਾਬਾਦ ਦੇਚ ਔਰੰਗਜ਼ੇਬ ਦੀ ਕਬਰ ਹੈ ਸ਼ਾਇਦ ਆਪ ਨੂੰ ਪਤਾ ਹੋ ਵਾਜਾ ਮਯੂਦਨ ਚਿਸ਼ਤੀ ਦਾ ਜਿਹੜਾ ਪੋਤਰਾ ਸੀ ਉਹਦੀ ਕਬਰ ਉੱਥੇ ਖੋਲਦਾਬਾਦ ਦੇ ਚ ਹੈ ਔਰੰਗਜ਼ੇਬ ਨੇ ਵਸੀਅਤ ਕੀਤੀ ਸੀ ਮੇਰੀ ਕਬਰ ਉਹਦੀ ਕਬਰ ਦੇ ਕੋਲ ਬਣਾਣਾ ਕਿਉਂਕਿ ਉਹ ਫਕੀਰ ਸੀ ولی ਅੱਲਾਹ ਸੀ ਗੁਨਾਹ ਕਮਾਉਂਦੇ ਸਨ ਵੀ ਚਲੋ ਇਕ ਫਕੀਰ ਦੀ ਕਬਰ ਦੇ ਕੋਲ ਮੇਰੀ ਕਬਰ ਹੋਵੇ ਤੇ ਸ਼ਾਇਦ ਮੈਂ ਦੌਜ਼ਖਤੋਂ बच ਜਾਵਾਂ। ਲੇਕਿਨ ਉਸਨੇ ਇਸਲਾਮੀ ਸ਼ਰਾਂ ਦੀ ਪਾਬੰਦੀ ਨਿਭਾਉਂਦਿਆਂ ਆਇਆ। ਹੁਕਮ ਕੀਤਾ ਸੀ ਕਿ ਟੋਪੀਆਂ ਬਣਾ ਕੇ ਕੁਰਾਨ ਸ਼ਰੀਫ ਲਿਖ ਕੇ ਉਹ ਜੋ ਬਾਜ਼ਾਰ 'ਚ ਬਿਕੀਆਂ ਨੇ ਤੇ ਉਹਦੇ ਪੈਸੇ ਜੋ ਮੈਂ ਇਕੱਠੇ ਕੀਤੇ ਨੇ ਮੇਰੀ ਕਬਰ ਤੇ ਉਹੀ ਖਰਚ ਕਰਨਾ ਮੇਰੀ ਮਈਤ ਤੇ ਉਹੀ ਖਰਚ ਕਰਨਾ ਬਾਕੀ ਨਹੀਂ ਸ਼ਾਇਦ ਆਪ ਨੂੰ ਪਤਾ ਹੋਵੇ ਖਜ਼ਾਨੇ ਦੇ ਪੈਸੇ ਦੀ ਰੋਟੀ ਨਹੀਂ ਖਾਂਦਾ ਸੀ ਆਪਣੀ ਮਿਹਨਤ ਦੀ ਰੋਟੀ ਖਾਂਦਾ ਸੀ ਇਹ ਇਤਨਾ ਵੱਡਾ ਆਪਣੇ ਆਪ ਨੂੰ ਪਰਹੇਜ਼ਗਾਰ ਸਾਬਤ ਕਰਦਾ ਸੀ ਲਿਖਤ ਤੇ ਮੁਤਾਬਕ ਜੋ ਉਹ ਪੈਸੇ ਇਕੱਠੇ ਹੋਏ ਉਹ 2 ਦਿਨਾਰ ਤੇ 8 10 ਦਰਮ ਕਰਕੇ ਲਿਖਿਆ ਹੋਇਆ ਹੈ ਇਹ ਦਿਨ 4 ਰੁਪਏ ਬਣਦੇ ਨੇ ਉਸ ਹਿਸਾਬ ਦੇ ਨਾਲ ਜ਼ਿਆਦਾ ਨਹੀਂ ਬਣਉਂਦੇ ਕਿਉਂਕਿ ਇਧਰ ਅਰਬ ਦੇਸ਼ਾਂ ਜੋ ਸਿੱਕਾ ਚੱਲਦਾ ਉਹਨੂੰ ਰਿਆਲ ਜਾਂ ਦਿਨਾਰ ਕਹਿੰਦੇ ਨੇ ਉਹਨੇ ਰੁਪਏ ਦਾ ਨਾਮ ਦਿਨਾਰ ਰੱਖਿਆ ਹੁਣ ਇਤਨੇ ਪੈਸੇ ਆ ਤੇ ਕੱਚੀ ਕਬਰ ਹੀ ਬਣ ਸਕਦੀ ਸੀ ਪੱਕੀ ਨਹੀਂ ਤਾਂ ਅਜ ਵੀ ਉਥੇ ਕੱਚੀ ਕਬਰ ਹੈ ਉਹਦੇ ਚਾਰੋਂ ਪਾਸੇ ਨظام ਹైਦਰਾਬਾਦ ਨੇ ਹੁਣ ਸੰਗ ਮਰਮਰ ਦੀ ਜਾਲੀ ਬਣਾ ਦਿੱਤੀ ਹੈ ਕਬਰ ਕੱਚੀ ਹੈ ਮੈਂ ਸਾਰਾ ਦ੍ਰਿਸ਼ ਦੇਖਿਆ ਹੈ ਕਿਉਂਕਿ ਖ्वाजा ਮਈਦਨ ਚਿਸ਼ਤੀ ਦਾ ਜਿਹੜਾ ਪੋਤਰਾ ਹੈ ਉਹਦੀ ਜੜੀ ਮਜ਼ਾਰ ਹੈ ਬੜੀ ਖੂਬਸੂਰਤ ਬਣੀ ਹੋਈ ਹੈ ਰਸਤੇ ਦੇ ਚ ਰੋਡ ਦੇ ਉੱਤੇ ਹੀ ਹੈ ਫਾਈਵੇ ਤੇ ਤਾਂ ਮੇਰਾ ਦੇਖਣ ਨੂੰ ਜੀ ਕੀਤਾ ਬਈ ਇੰਨੇ ਸੁੰਦਰ ਮਕਬਰ ਹੈ ਗੁੰਬਦ ਇਤਨੇ ਆਲੀਸ਼ਾਨ ਬਾਅਦ ਵਿੱਚ ਪਤਾ ਚੱਲਿਆ ਖ्वाजा ਮਈਦਨ ਚਿਸ਼ਤੀ ਦੇ ਪੋਤਰੇ ਦੀ ਇਹ ਮਜ਼ਾਰ ਹੈ ਔਰ ਬਾਅਦ ਵਿੱਚ ਇਹ ਵੀ ਪਤਾ ਚੱਲਿਆ ਨਾਲ ਔਰੰਗਜ਼ੇਬ ਦੀ ਕਬਰ ਹੈ ਕੱਚੀ ਇਹ ਸਭ ਕੁਝ ਦੇਖ ਕੇ ਜਦ ਮੈਂ ਚੱਲਣ ਲੱਗਿਆ ਔਰੰਗਜ਼ੇਬ ਦੀ ਕਬਰ ਤੇ ਜਿਹੜੇ ਦੋ ਮਜੂਰ ਸਨ ਮੈਨੂੰ ਕਹਿਣ ਲੱਗੇ ਸਰਦਾਰ ਜੀ ਕੁਝ ਪੈਸੇ ਦੇ ਕੇ ਜਾਓ ਅਸੀਂ ਰਾਤ ਨੂੰ ਦੀਵਾ ਜਲਾਣਾ ਆਉਂਦਾ ਹੈ ਕਬਰ ਤੇ ਤੇਲ ਵਾਸਤੇ ਪੈਸੇ ਚਾਹੀਦੇ ਨੇ ਜੋ ਜ਼ਾਇਰਿਨ ਆਉਂਦੇ ਨੇ ਬਾਹੂ ਯਾਤਰੀ ਆਉਂਦੇ ਨੇ ਅਸੀਂ ਉਹਨਾਂ ਨੂੰ ਕਹਿੰਦੇ ਹਾਂ ਪ੍ਰੇਰਣਾ ਕਰਦੇ ਹਾਂ ਪੈਸੇ ਦੇ ਜਾਂਦੇ ਨੇ ਤੇ ਅਸੀਂ ਤੇ ਰਾਤ ਨੂੰ ਦੀਵੇ ਜਲਾਉਂਦੇ ਸੀ 35 ਸਾਲ ਪੁਰਾਣੀ ਗੱਲ ਹੈ ਮੈਂ ਉਦੋਂ ਡਾਇਰੀ 'ਚ ਨੋਟ ਕਰ ਲਈ ਸੀ ਕਿ ਦਿਨ ਮੈਂ ਭੁੱਲ ਨਾ ਜਾਵਾਂ ਉਹਨਾਂ ਨੇ ਮੈਂ ਉਦੋਂ ਦੋ ਦਮੜੇ ਦਿੱਤੇ ਸਨ ਬਹੁਤ ਪੁਰਾਣੀ ਗੱਲ ਔਰ ਫਿਰ ਮੈਂ ਕਈ ਸੇਜਾਂ ਤੇ ਸੁਣਾਈ ਮੈਂ ਕਿ ਐ ਔਰੰਗਜ਼ੇਬ ਤੇਰੀ ਕਬਰ ਤੇ ਰਾਤ ਨੂੰ ਦੀਵਾ ਜਲਾਣਾ ਹੋਵੇ ਤੇਰੀ ਕਬਰ ਤੇ ਬੈਠੇ ਮਜ਼ਦੋਰ ਆਏ ਗਏ ਯਾਤਰੀ ਕੋਲੋਂ ਜ਼ਾਇਰਾਂ ਕੋਲੋਂ ਪੈਸੇ ਮੰਗਦੇ ਨੇ ਤਾਂ ਤੇਰੀ ਕਬਰ ਤੇ ਰਾਤ ਨੂੰ ਦੀਵਾ ਜਲਦਾ ਹੈ ਪਰ ਜਿਹਨੂੰ ਤੂੰ ਚੰਦ ਨੇ ਚਾਹੁੰਦੇ ਸ਼ਹੀਦ ਕੀਤਾ ਉੱਥੇ ਮਾਇਆ ਦੇ ਦਰਿਆ ਪੇ ਚੱਲਦੇ ਨੇ ਜਿਤਨੂੰ ਚਾਂਦਨੀ ਚੌਂਕ ਦੇ ਸ਼ਹੀਦ ਕਈ ਤਾ ਉੱਥੇ ਹਜ਼ਾਰਾਂ ਮੁਸਾਫਰ ਰੋਜ਼ ਲੰਗਰ ਛਕਦੇ ਨੇ ਸੈਂਕੜੇ ਮੁਸਾਫਰ ਰੋਜ਼ ਰਾਤ ਅਬਰਸਰ ਕਰਦੇ ਨੇ ਇਹ ਸਭ ਕੁਝ ਦੇਖ ਕੇ ਫਿਰ ਇਹੀ ਪੰਕਤੀ ਕਹਿਣੀ ਪੈਂਦੀ ਏ ਕੂੜ ਨਿਖੁੱਟੇ ਨਾਨਕਾ ਔੜਕ ਸਚ ਰਹੀ ਵਕਤੀ ਤੌਰ ਤੇ ਭਾਵੇਂ ਝੂਠ ਦੀ ਜਿੱਤ ਹੁੰਦੀ ਏ ਇਸ ਤੋਂ ਆਮ ਕੱਚੇ ਮਨੁੱਖ ਡੋਲ ਜਾਂਦੇ ਨੇ ਪਰ ਆਖਰ ਜਿੱਤ ਸੱਚ ਦੇ ਆਉਂਦੀ ਹੈ ਕੋੜ ਨੇ ਖੁੱਟੇ ਨਾਨਕਾ ਔੜਕ ਸੱਚ ਰਹੀ ਹੁਣ ਮੈਂ ਇਤਨਾ ਲਵਜ਼ ਵਕਤੀ ਤੌਰ ਤੇ ਦੁਰਾ ਦੇਆ ਵਕਤੀ ਤੌਰ ਤੇ ਸਤਾ ਸਿੰਘਾਸਣ ਤੇ ਬੈਠਦੀ ਹੈ ਸਤ ਦਿੱਤੀ ਤਵੀ ਤੇ ਹੁੰਦਾ ਹੈ ਕੱਚੇ ਹਿਰਦੇ ਡੋਲ ਜਾਂਦੇ ਨੇ ਪਰ ਅੰਜਾਮ ਐਸਾ ਹੁੰਦਾ ਹੈ ਆਖੀਰ ਵਿੱਚ ਸੱਚ ਸਿੰਘਾਸਣ ਤੇ ਹੁੰਦਾ ਹੈ। ਔਰ ਜਿਹੜੀ ਸਤਾ ਹੈ ਉਹ ਤੇ ਮੱਲੀਆ ਮੇਟ ਹੋ ਜਾਂਦੀ ਹੈ। ਕੁਝ ਵੀ ਨਹੀਂ ਕੋੜ ਨੇ ਕੋਟੇ ਨਾਨਕਾ ਔੜਕ ਸੱਚ ਰਹੇ। ਭਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਉਪਦੇਸ਼ ਸੰਦੇਸ਼ ਅੱਜ ਵੀ ساری ਦੁਨੀਆ ਵਿੱਚ ਅਲਾਪਿਆ ਜਾ ਰਿਹਾ ਹੈ, ਗਾਇਆ ਜਾ ਰਿਹਾ ਹੈ, ਸਮਝਾ ਜਾ ਰਿਹਾ ਹੈ, ਸਮਝਾਇਆ ਜਾ ਰਿਹਾ ਹੈ।